ਸਭ ਤੋਂ ਪਹਿਲਾਂ guru ਮਹਾਰਾਜ ਦੀ ਬਖਸ਼ੀ ਹੋਈ ਫਤਿਹ। Waheguru ji ਕਾ khalsa, waheguru ji ਕੀ ਫਤਿਹ ਜੀ। ਅੱਜ ਅਸੀਂ ਗੱਲ ਕਰਾਂਗੇ ਅਜਿਹੇ ਸਿੱਖ ਜਰਨੈਲ ਦੀ, ਜਿਹਦੀ ਸ਼ਹੀਦੀ ਤੋਂ ਬਾਅਦ ਉਸਦੇ ਹੱਥ ਵਿੱਚ ਜੋ ਤੇਗ ਫੜੀ ਹੋਈ ਸੀ, ਉਹ ਤੇਗ ਢਾਈ ਘੰਟੇ ਤੱਕ ਉਸ ਜਰਨੈਲ ਦੇ ਹੱਥ ਵਿੱਚੋਂ ਨਹੀਂ ਨਿਕਲੀ ਅਤੇ ਅੰਗਰੇਜ਼ ਫੌਜੀਆਂ ਨੇ ਢਾਈ ਘੰਟੇ ਤੱਕ ਉਸ ਹੱਥ ਨੂੰ ਟਕੋਰ ਕਰਕੇ ਉਸ ਜਰਨੈਲ ਦੇ ਹੱਥ ਵਿੱਚੋਂ ਤਲਵਾਰ ਕੱਢੀ। ਅਤੇ ਗੱਲ ਕਰਾਂਗੇ ਕਿਵੇਂ ਗੱਦਾਰਾਂ ਨੇ ਗੱਦਾਰੀ ਕਰਕੇ ਤੋਪਾਂ ਵਿੱਚ ਬਰੂਦ ਦੀ ਥਾਂ ਸਰ੍ਹੋਂ ਭਰ ਦਿੱਤੀ ਅਤੇ ਗੱਲ ਕਰਾਂਗੇ ਅੰਗਰੇਜ਼ ਅਫਸਰ ਕਿਉਂ ਕਰਦੇ ਹਨ ਇਸ ਜਰਨੈਲ ਨੂੰ ਝੁੱਕ ਕੇ ਸਲਾਮ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਿੱਖ ਇਤਿਹਾਸ ਸੁਣਨ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਇਸ ਮਹਾਨ ਸਿੱਖ ਜਰਨੈਲ ਦਾ ਨਾਮ ਹੈ sardar Sham Singh Attari ਵਾਲਾ ਅਤੇ sardar Sham Singh Attari ਵਾਲੇ ਨੂੰ khalsa Raj ਦਾ ਆਖਰੀ ਥੰਮ੍ਹ ਵੀ ਕਿਹਾ ਜਾਂਦਾ ਹੈ। ਸਿੱਖ ਧਰਮ ਵਿੱਚ ਜਿੱਥੇ ਸੂਰਮੇ ਪੈਦਾ ਹੋਏ, ਉੱਥੇ ਗੱਦਾਰਾਂ ਦੀ ਵੀ ਘਾਟ ਨਹੀਂ ਹੈ। khalsa Raj ਦੇ ਸਮੇਂ ਦੀ ਯਾਦ ਆਉਂਦਿਆਂ ਹੀ ਨਮਕ ਹਰਾਮੀ ਵਜ਼ੀਰ ਧਿਆਨ ਸਿੰਘ ਡੋਗਰੇ ਦੀ ਗੱਦਾਰੀ ਅੱਖਾਂ ਸਾਹਮਣੇ ਆ ਜਾਂਦੀ ਹੈ, ਜਿਸ ਦੀ ਮਾੜੀ ਨੀਤੀ ਸਿੱਖ ਰਾਜ ਦੀ ਪਿੱਠ ਵਿੱਚ ਗੱਦਾਰੀ ਦਾ ਛੁਰਾ ਮਾਰ ਗਈ। ਸਿੱਖਾਂ ਦੀਆਂ ਅੰਗਰੇਜ਼ਾਂ ਨਾਲ ਹੋਈਆਂ ਲੜਾਈਆਂ, ਮੁੱਦਕੀ ਦੀ ਲੜਾਈ, ਫੇਰੂਮਾਨ ਦੀ ਲੜਾਈ, ਬੱਦੋਵਾਲ ਦੀ ਲੜਾਈ ਅਤੇ ਅਲੀਵਾਲ ਦੀਆਂ ਲੜਾਈਆਂ ਵਿੱਚ ਡੋਗਰਿਆਂ ਨੇ ਹੀ ਗੱਦਾਰੀ ਕੀਤੀ ਸੀ ਅਤੇ ਅੱਜ ਸਿੱਖ ਕੌਮ ਹਾਰ ਗਈ ਸੀ। Sardar Sham Singh Attari ਸਿੱਖ ਰਾਜ ਦੇ ਮਹਾਨ ਜਰਨੈਲ ਸਨ। ਉਹਨਾਂ ਦਾ ਖਾਨਦਾਨ ਜੈਸਲਮੇਰ ਦੇ ਭੱਟੀ ਰਾਜਪੂਤਾਂ ਨਾਲ ਸੰਬੰਧ ਰੱਖਦਾ ਹੈ। ਉਹਨਾਂ ਦੇ ਵਡੇਰੇ ਦਾ ਨਾਮ ਕਾਹਨ ਚੰਦ ਸੀ ਅਤੇ ਉਹਨਾਂ ਦੇ ਦੋ ਪੁੱਤਰ ਕੌਰਾ ਤੇ ਗੌਰਾ ਸਨ। ਪੰਜਾਬ ਆ ਕੇ ਉਹਨਾਂ ਨੇ ਜਗਰਾਵਾਂ ਲਾਗੇ ਪਿੰਡ ਕੌਂਕੇ ਵਸਾਇਆ ਸੀ, ਜਿਸ ਨੂੰ ਅੱਜ ਕੱਲ੍ਹ ਕੌਂਕੇ ਕਲਾਂ ਕਿਹਾ ਜਾਂਦਾ ਹੈ। maharajaranjitsingh ਦੀ ਮੌਤ ਮਗਰੋਂ ਸਿੱਖ ਰਾਜ ਹੌਲੀ-ਹੌਲੀ ਡੋਗਰਿਆਂ ਦੀਆਂ ਗੱਦਾਰੀਆਂ ਦੀ ਭੇਟ ਚੜ੍ਹਨ ਲੱਗਾ। ਅਖੀਰ ਸਿੱਖ ਫੌਜਾਂ ਦੀ ਬਾਗਡੋਰ ਸਾਂਭਣ ਵਾਲਾ ਜਦੋਂ ਕੋਈ ਨਾ ਰਿਹਾ ਤਾਂ ਮਹਾਰਾਣੀ ਜਿੰਦ ਕੌਰ ਨੇ sardar Sham Singh Attari ਵਾਲੇ ਨੂੰ ਚਿੱਠੀ ਲਿਖੀ ਕਿ ਫੌਜ ਦੀ ਬਾਗਡੋਰ ਸਾਂਭੋ। ਮਹਾਰਾਣੀ ਜਿੰਦ ਕੌਰ ਦੀ ਚਿੱਠੀ ਦਾ ਹਾਲ ਢਾਡੀ ਸੋਹਣ ਸਿੰਘ ਸੀਤਲ ਨੇ ਆਪਣੀ ਕਲਮ ਨਾਲ ਇਸ ਤਰ੍ਹਾਂ ਬਿਆਨ ਕੀਤਾ ਹੈ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਿਹਾ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰ ਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ, ਤੇਗ ਸਿੰਘਾਂ ਦੀ ਖੁੰਢੀ ਨਹੀਂ ਹੋ ਗਈ, ਐਪਰ ਆਪਣੇ ਹੋ ਗਏ ਗੱਦਾਰ ਸਿੰਘਾ, ਦੇਸ ਧਰੋਹੀ ਵਜ਼ੀਰ ਜਰਨੈਲ ਰਲ ਕੇ, ਵੇਖ ਕੌਮ ਦਾ ਮੁੱਲ ਕੀ ਪਾ ਰਹੇ ਨੇ। ਚਾਈਂ ਚਾਈਂ ਗੁਲਾਮੀ ਦੀਆਂ ਬੇੜੀਆਂ ਪਾ, ਉਹ ਪੰਜਾਬ ਦੀ ਅਣਖ ਮਿਟਾ ਰਹੇ ਨੇ। ਅਜੇ ਸਮਾਂ ਹਈ ਵਕਤ ਸੰਭਾਲ ਸਿੰਘਾ, ਰੁੜ੍ਹੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਯੋਧਿਆ ਆਣ ਰੱਖ ਲੈ। ਚਿੱਠੀ ਵਿੱਚ ਜਦੋਂ ਸਿੰਘਾਂ ਦੀ ਹਾਰ ਅਤੇ ਗੱਦਾਰਾਂ ਦੀ ਗੱਦਾਰੀ ਬਾਰੇ ਸਰਦਾਰ ਨੇ ਪੜ੍ਹਿਆ ਤਾਂ ਸਰਦਾਰ ਦਾ ਚਿਹਰਾ ਲਾਲ ਹੋ ਗਿਆ ਅਤੇ ਡੌਲੇ ਫੜਕੇ। ਮਾਝੇ ਦੇ ਪਿੰਡਾਂ 'ਚੋਂ ਹੋਰ ਸਿੰਘ ਨਾਲ ਲੈ ਕੇ ਅਟਾਰੀ ਤੋਂ ਅਰਦਾਸ ਕੀਤੀ ਕਿ ਜਾਂ ਤਾਂ ਰਣ ਮੈਦਾਨ ਵਿੱਚ ਜਿੱਤ ਕੇ ਆਵਾਂਗਾ ਜਾਂ ਸ਼ਹੀਦੀ ਪਾਵਾਂਗਾ। ਕਹਿਣੀ ਅਤੇ ਕਥਨੀ ਦਾ ਧਨੀ ਸੂਰਮਾ ਨੌਂ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਸਭਰਾਵਾਂ ਦੇ ਮੈਦਾਨ ਵਿੱਚ ਆ ਪੁੱਜਾ। ਸਤਲੁਜ ਦਰਿਆ ਪਾਰ ਕਰਕੇ ਦਸ ਫਰਵਰੀ ਨੂੰ ਲੜਾਈ ਆਰੰਭ ਹੋ ਗਈ, ਪਰ ਫੇਰ ਗੱਦਾਰ ਤੇਜਾ ਸਿਉਂ ਅਤੇ ਲਾਲ ਸਿਉਂ ਨੇ ਐਨ ਮੌਕੇ 'ਤੇ ਆ ਕੇ ਗੱਦਾਰੀ ਕੀਤੀ, ਜਦੋਂ ਸਿੱਖ ਫੌਜ ਨੇ ਅੰਗਰੇਜ਼ਾਂ ਦੀ ਫੌਜ ਨੂੰ ਮੋਰਚਿਆਂ ਵਿੱਚੋਂ ਭਜਾ ਦਿੱਤਾ ਸੀ। ਸਿੱਖ ਫੌਜਾਂ ਦੀ ਜਿੱਤ ਹੋ ਚੁੱਕੀ ਸੀ, ਪਰ ਐਨ ਮੌਕੇ 'ਤੇ ਤੇਜਾ ਸਿਉਂ ਅਤੇ ਲਾਲ ਸਿਉਂ ਨੇ ਗੱਦਾਰੀ ਕੀਤੀ। ਉਹਨਾਂ ਗੱਦਾਰਾਂ ਨੇ ਸਿੱਖ ਫੌਜ ਨਾਲ ਗੱਦਾਰੀ ਕਰਦਿਆਂ ਸਤਲੁਜ ਦੇ ਕੰਢੇ 'ਤੇ ਬਣਿਆ ਬੇੜੀਆਂ ਦਾ ਪੁਲ ਰੋੜ੍ਹ ਦਿੱਤਾ। ਅਟਾਰੀ ਸਰਦਾਰ ਸਿੱਖ ਸਰਦਾਰਾਂ ਦੇ ਮੋਰਚਿਆਂ 'ਤੇ ਪਹੁੰਚਿਆ। ਉਹਨੇ ਜਾ ਕੇ ਦੇਖਿਆ ਕਿ ਮੋਰਚਿਆਂ ਵਿੱਚ ਤੋਪਾਂ ਤਾਂ ਹੈਗੀਆਂ ਨੇ, ਸਤਲੁਜ ਦਰਿਆ ਦੇ ਕੰਢੇ 'ਤੇ ਤੋਪਾਂ ਤਾਂ ਵੀੜੀਆਂ ਨੇ, ਪਰ ਉਹਨਾਂ ਵਿੱਚ ਚਲਾਉਣ ਵਾਸਤੇ ਬਰੂਦ ਨਹੀਂ ਹੈਗਾ। ਸਿੱਖ ਸਰਦਾਰਾਂ ਕੋਲ ਸ਼ਾਮ ਸਿੰਘ ਅਟਾਰੀ ਗਿਆ। ਤਲਵਾਰ ਹੱਥ ਵਿੱਚ ਫੜੀ ਹੋਈ ਹੈ। ਉਹਨਾਂ ਸਿੱਖ ਸਰਦਾਰਾਂ ਨੂੰ ਪੁੱਛਣ ਲੱਗਾ। ਤੋਪਚੀ ਇਲਾਹੀ ਬਖਸ਼ ਅਤੇ ਮਾਖੇ ਖਾਂ ਉਹਨਾਂ ਦੇ ਕੋਲ ਜਾ ਕੇ ਕਹਿਣ ਲੱਗਾ ਕਿ ਤੋਪਚੀਓ, ਤੋਪਾਂ ਕਿਉਂ ਨਹੀਂ ਚਲਾਉਂਦੇ? ਇਲਾਹੀ ਬਖਸ਼ ਅਤੇ ਮਾਖੇ ਖਾਂ ਉਹ ਤੋਪਚੀ ਭੁੱਬਾਂ ਮਾਰ-ਮਾਰ ਰੋਏ। ਸ਼ਾਮ ਸਿੰਘ ਅਟਾਰੀ ਦੇ ਸਾਹਮਣੇ ਕਹਿੰਦੇ, ਸਰਦਾਰ ਜੀ ਕਿ ਤੋਪਾਂ ਤਾਂ ਹੈਗੀਆਂ ਨੇ, ਪਰ ਇਹਨਾਂ ਵਿੱਚ ਚੱਲਣ ਵਾਲਾ ਬਰੂਦ ਨਹੀਂ ਹੈਗਾ। ਸਰਦਾਰ ਜੀ, ਉਹ ਤੇਜਾ ਸਿਉਂ ਅਤੇ ਲਾਲ ਸਿਉਂ ਗੱਦਾਰੀ ਕਰ ਗਏ ਨੇ। ਜਿਹੜੀ ਵੀ ਅਸਲੇ ਵਾਲੀ ਪੇਟੀ ਖੋਲ੍ਹਦੇ ਹਾਂ, ਉਹਦੇ ਵਿੱਚ ਜਾਂ ਤਾਂ ਸੜੀ ਹੋਈ ਸਰ੍ਹੋਂ ਜਾਂ ਉਸ ਪੇਟੀ ਵਿੱਚੋਂ ਰੇਤ ਨਿਕਲ ਰਹੀ ਹੈ। ਸਰਦਾਰ ਜੀ, ਤੋਪਾਂ ਕਿਸ ਨਾਲ ਚੱਲਣ? ਅਖੀਰ sardar Sham Singh Attari ਨੇ ਨਾਲ ਦੇ ਸਾਥੀਆਂ ਨੂੰ ਲਲਕਾਰਾ ਮਾਰ ਕੇ ਤਲਵਾਰਾਂ ਸੂਤ ਕੇ ਅੰਗਰੇਜ਼ਾਂ ਦੀ ਫੌਜ 'ਤੇ ਹਮਲਾ ਕੀਤਾ। ਅੰਤ ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦੀ ਸ਼ਾਮ ਨੂੰ ਉੱਧਰ ਸੂਰਜ ਡੁੱਬ ਗਿਆ ਅਤੇ ਇੱਧਰ ਸਿੱਖ ਰਾਜ ਦਾ ਆਖਰੀ ਥੰਮ੍ਹ sardar Sham Singh Attari ਵਾਲਾ ਧਰਤੀ 'ਤੇ ਗੋਲੀਆਂ ਖਾ ਕੇ ਡਿੱਗ ਪਿਆ ਅਤੇ ਸ਼ਹੀਦੀ ਪ੍ਰਾਪਤ ਕਰ ਗਿਆ।
ਲਾਸ਼ਾਂ ਦੇ ਢੇਰ ਲੱਗੇ ਪਏ ਨੇ, ਉਹਨਾਂ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ ਪਿਆ ਹੈ। ਅਤੇ ਅੰਗਰੇਜ਼ ਅਫਸਰ ਅੱਗੇ ਵਧੇ ਅਤੇ sardar Sham Singh Attari ਦੇ ਮੋਢੇ ਤੇ ਥਾਪੜਾ ਦੇ ਕੇ ਸਲੂਟ ਕੀਤਾ, ਸ਼ਾਮ ਸਿੰਘਾ, ਤੂੰ ਮਰਿਆ ਨਹੀਂ, ਤੂੰ ਸ਼ਹੀਦ ਨਹੀਂ ਹੋਇਆ, ਤੈਨੂੰ ਤੇਰਿਆਂ ਨੇ ਹੀ ਮਰਵਾਇਆ ਹੈ। ਕਹਿੰਦੇ ਨੇ ਅੰਗਰੇਜ਼ ਅਫਸਰ ਸ਼ਾਮ ਸਿੰਘ ਨੂੰ ਸਲੂਟ ਕਰਕੇ ਉਸਨੇ ਕਿਹਾ ਕਿ ਤੂੰ ਬਹਾਦਰੀ ਨਾਲ ਲੜਿਆ ਹੈ, ਪਰ ਅਫਸੋਸ ਕਿ ਤੂੰ ਉਹਨਾਂ ਦੀ ਕਮਾਂਡ ਕਰਨ ਵਾਸਤੇ ਆਇਆ ਹੈ ਜਿਹੜੇ ਪੈਸਿਆਂ ਤੇ ਵਿਕ ਜਾਂਦੇ ਨੇ। ਫਿਰ ਸ਼ਾਮ ਸਿੰਘ ਅਟਾਰੀ ਦਾ ਸਰੀਰ ਸਤਿਕਾਰ ਨਾਲ ਅਟਾਰੀ ਵਿੱਚ ਭੇਜਿਆ ਗਿਆ। ਇੱਥੇ ਹੀ ਉਸ ਸੂਰਮੇ ਦਾ ਸੰਸਕਾਰ ਕੀਤਾ ਗਿਆ। ਅਤੇ ਜਦੋਂ ਗੋਰੇ ਅਫਸਰ ਆਉਂਦੇ ਹੁੰਦੇ ਸੀ ਵਿਦੇਸ਼ਾਂ ਤੋਂ, ਇਹ ਹੁਣ ਤੱਕ ਗੱਲ ਰਹੀ ਹੈ ਕਿ ਉਹ ਅਫਸਰ ਜਦੋਂ ਲੰਘਦੇ ਸੀ ਪਿੰਡ ਅਟਾਰੀ ਵਿੱਚ ਦੀ ਅਤੇ ਉਹ ਆਪਣੀ ਟੋਪੀ ਸਿਰ ਤੋਂ ਲਾਹ ਕੇ ਉਸ ਧਰਤੀ ਨੂੰ ਸਲੂਟ ਕਰਦੇ ਸਨ ਕਿ ਉਹ ਆਹ ਅਟਾਰੀ ਪਿੰਡ ਹੈ ਜਿਸ ਨੇ ਬਹਾਦਰ ਸੂਰਮਾ ਪੈਦਾ ਕੀਤਾ ਸੀ। ਸਰਦਾਰ ਨੇ ਜੰਗ ਵਿੱਚ ਐਸੀ ਬਹਾਦਰੀ ਦਿਖਾਈ ਕਿ ਅੰਗਰੇਜ਼ੀ ਫੌਜਾਂ ਦੇ ਥੰਮ੍ਹ ਹਿਲਾ ਕੇ ਰੱਖ ਦਿੱਤੇ। ਜੇਕਰ ਗੱਦਾਰ ਗੱਦਾਰੀ ਨਾ ਕਰਦੇ ਤਾਂ ਸਾਡਾ ਸਿੱਖ ਰਾਜ ਹੋਰ ਵੀ ਚੜ੍ਹਦੀ ਕਲਾ ਵਿੱਚ ਹੋਣਾ ਸੀ। ਇਸ ਤਰ੍ਹਾਂ ਸਿੱਖ ਰਾਜ ਦਾ ਆਖਰੀ ਥੰਮ੍ਹ sardar Sham Singh Attari ਵਾਲਾ ਸਭਰਾਵਾਂ ਦੇ ਮੈਦਾਨ ਵਿੱਚ ਸਿੱਖ ਰਾਜ ਖਾਤਰ ਆਪਾ ਵਾਰ ਗਿਆ। ਹਨ ਕਿ sardar Sham Singh Attari ਵਾਲਾ ਜਦੋਂ ਸ਼ਹੀਦ ਹੋ ਕੇ ਮੈਦਾਨੇ ਜੰਗ ਵਿੱਚ ਡਿੱਗਿਆ ਪਿਆ ਸੀ, ਉਹਦੇ ਹੱਥ ਵਿੱਚ ਜਿਹੜੀ ਤੇਗ ਫੜੀ ਹੋਈ ਸੀ, ਅੰਗਰੇਜ਼ ਫੌਜੀਆਂ ਨੇ ਢਾਈ ਘੰਟੇ ਤੱਕ ਟਕੋਰ ਕਰਕੇ ਉਸ ਜਰਨੈਲ ਦੇ ਹੱਥ ਵਿੱਚੋਂ ਤੇਗ ਕੱਢੀ। sardar Sham Singh Attari ਵਾਲੇ ਦਾ ਹੱਥ ਇੰਨਾ ਸੁੱਜ ਗਿਆ ਸੀ ਕਿ ਢਾਈ ਘੰਟੇ ਤੱਕ ਅੰਗਰੇਜ਼ ਇਸ ਜਰਨੈਲ ਦੇ ਹੱਥ ਵਿੱਚੋਂ ਤੇਗ ਨਹੀਂ ਕੱਢ ਸਕੇ ਸਨ। ਅੰਗਰੇਜ਼ ਫੌਜੀਆਂ ਨੇ ਢਾਈ ਘੰਟੇ ਤੱਕ ਟਕੋਰ ਕਰਕੇ sardar Sham Singh Attari ਵਾਲੇ ਦੇ ਹੱਥ ਵਿੱਚੋਂ ਤਲਵਾਰ ਕੱਢੀ।
ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਵੋ ਜੀ ਅਤੇ ਸਿੱਖ ਇਤਿਹਾਸ ਸੁਣਨ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ, ਕਿਉਂਕਿ ਇਤਿਹਾਸ ਨਾਲ ਹੀ ਹੈ ਸਾਡੀ ਪਹਿਚਾਣ। Waheguru ji ਕਾ khalsa, waheguru ji ਕੀ ਫਤਿਹ ਜੀ।